ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਆਪਾਂ ਆਏ ਹੋਏ ਆ ਪੰਜਾਬ ਦੇ ਜੰਗਲਾਂ ਦੇ ਵਿੱਚ। ਬਹੁਤ ਲੋਕਾਂ ਨੂੰ ਲੱਗਦਾ ਵਾ ਕਿ ਪੰਜਾਬ ਦੇ ਵਿੱਚ ਜੰਗਲ ਨਹੀਂ ਹੈਗੇ, ਪਰ ਅੱਜ ਦੀ ਵੀਡੀਓ 'ਚ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਪੰਜਾਬ ਦੇ ਵਿੱਚ ਵੀ ਜੰਗਲ ਹੈਗੇ ਆ ਤੇ ਐਦਾਂ ਐਦਾਂ ਦੇ ਜੰਗਲ ਆ ਕਿ ਤੁਹਾਨੂੰ ਨੇੜੇ ਤੇੜੇ ਦਰਖਤਾਂ ਤੋਂ ਬਿਨਾਂ ਕੁਝ ਨਹੀਂ ਦਿਖਣਾ। ਜੜੀਆਂ ਬੂਟੀਆਂ, ਦਰਖਤ, ਜੰਗਲੀ ਜਾਨਵਰ, ਚਾਰੇ ਪਾਸੇ ਤੁਹਾਨੂੰ ਇਹੀ ਕੁਝ ਦਿਖਣਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਵੇਂ ਕਿ ਪੰਜਾਬ ਦੇ ਲੋਕਾਂ ਨੂੰ ਲੱਗਦਾ ਨਾ ਕਿ ਪੰਜਾਬ ਦੇ ਵਿੱਚ ਜੰਗਲ ਵਗੈਰਾ ਨਹੀਂ ਰਹੇ, ਤੇ ਜ਼ਿਆਦਾਤਰ ਪੰਜਾਬ ਦੇ ਵਿੱਚ ਇਸ ਟਾਈਮ ਤੇ ਤੁਹਾਨੂੰ ਪਤਾ ਦਰਖਤ ਵਗੈਰਾ ਲੋਕੀ ਕਹਿੰਦੇ ਕਿ ਕੱਟੇ ਜਾ ਰਹੇ ਨੇ ਤੇ ਗਰਮੀ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਵੱਧ ਰਹੀ ਆ, ਤੇ ਕਹਿੰਦੇ ਪੰਜਾਬ ਦੇ ਵਿੱਚ ਜੰਗਲ ਵਗੈਰਾ ਨਹੀਂ ਹੈਗੇ। ਪਰ ਅੱਜ ਤੁਹਾਨੂੰ ਅਸੀਂ ਐਦਾਂ ਦੀ ਜਗ੍ਹਾ ਦਿਖਾ ਰਹੇ ਹਾਂ ਪੰਜਾਬ ਦੇ ਵਿੱਚ ਕਿ ਤੁਹਾਡਾ ਦੇਖ ਕੇ ਮਨ ਖੁਸ਼ ਹੋ ਜਾਊਗਾ ਤੇ ਤੁਸੀਂ ਆਪਣੀ ਫੈਮਿਲੀ ਦੇ ਨਾਲ ਇਹ ਜਗ੍ਹਾ ਦੇਖਣ ਜ਼ਰੂਰ ਆਓਗੇ।
ਇੱਕ ਖੂਬਸੂਰਤ।
ਇੱਕ ਵਾਰ ਵਿਊ ਚੈੱਕ ਕਰੋ ਪਿੱਛੇ। ਤੁਸੀਂ ਇਹ ਜੋ ਘਣਾ ਜੰਗਲ ਦੇਖ ਰਹੇ ਹੋ, ਇਹ ਜੰਗਲ ਇੱਕ ਖੂਬਸੂਰਤ ਜਗ੍ਹਾ ਵਾ। ਇਹਦਾ ਨਾਮ ਹੈਗਾ ਵਾ mattewara forest. ਇਹ ਜੰਗਲ ਲੁਧਿਆਣੇ ਸਤਲੁਜ ਨਦੀ ਦੇ ਕੰਢੇ ਦੇ ਉੱਪਰ ਸਥਿਤ ਆ। ਤੇ ਦੋਸਤੋ, ਤੁਹਾਨੂੰ ਜਾਣ ਕੇ ਹੈਰਾਨੀ ਹੋਵੇਗੀ ਕਿ ਜਿਹੜਾ ਲੁਧਿਆਣਾ ਸ਼ਹਿਰ ਆ ਨਾ, ਲੁਧਿਆਣੇ ਸ਼ਹਿਰ ਤੋਂ ਸਿਰਫ ਅੱਧੇ ਘੰਟੇ ਦਾ ਰਸਤਾ ਵਾ, ਤੇ ਲੋਕਾਂ ਨੂੰ ਨਾ, ਜ਼ਿਆਦਾਤਰ ਲੋਕਾਂ ਨੂੰ ਇਸ ਜੰਗਲ ਬਾਰੇ ਪਤਾ ਹੀ ਨਹੀਂ ਹੈਗਾ ਕਿ ਇਹ ਜੰਗਲ ਕਿੱਥੇ ਆ। ਤੇ ਇੱਕ ਵਾਰ ਵਿਊ ਚੈੱਕ ਕਰੋ ਯਾਰ, ਇੱਧਰ ਆ ਦਰਖਤ ਦਰਖਤ ਦੇਖੋ, ਇਹਨਾਂ ਦੀ ਹਾਈਟ ਕਿੰਨੀ ਆ। ਹੁਣ ਥੋੜੇ ਆ ਨਾ ਗਰਮੀ ਗੁਰਮੀ ਦੇ ਕਰਕੇ ਇਹ ਦਰਖਤ ਥੋੜੇ ਸੁੱਕੇ ਹੋਏ ਆ, ਪੱਤੇ ਪੁੱਤੇ ਝੜ ਗਏ ਇਹਨਾਂ ਦੇ, ਪਰ ਜਿਵੇਂ ਕਿ ਤੁਹਾਨੂੰ ਪਤਾ ਮੌਨਸੂਨ ਆ। ਤੇ ਇੱਧਰ ਹਰਿਆਲੀ ਦੇਖੋ ਇੱਕ ਵਾਰੀ, ਇੰਨੀ ਜ਼ਿਆਦਾ ਹਰਿਆਲੀ ਆ ਨਾ। ਆ ਦੇਖੋ, ਅੰਦਰ ਜਾਣ ਦਾ ਰਸਤਾ ਕੋਈ ਹੈ ਹੀ ਨਹੀਂਗਾ ਬਚਿਆ ਹੋਇਆ, ਇੰਨਾ ਘਣਾ ਜੰਗਲ ਆ। ਤੇ ਇੱਥੇ ਕੁਝ ਸਾਨੂੰ ਜਾਨਵਰ ਵੀ ਦਿਖ ਰਹੇ ਆ। ਤੇ ਆਹ ਜਗ੍ਹਾ ਤੇ ਦੇਖਿਓ, ਇੱਥੇ ਨਾ ਕੁਝ, ਆਹ ਦੇਖੋ, ਇੱਥੇ ਬਾਰਾਸਿੰਗੇ, ਨੀਲ ਗਾਵਾਂ ਤੇ ਉਸ ਤੋਂ ਇਲਾਵਾ ਹੋਰ ਵੀ ਕਈ ਤਰ੍ਹਾਂ ਦੇ ਜਾਨਵਰ ਨੇ ਜਿਹੜੇ ਇਸ ਜੰਗਲ ਦੇ ਵਿੱਚ ਪਾਏ ਜਾਂਦੇ ਨੇ। ਤੁਸੀਂ ਆਹ ਦੇਖ ਸਕਦੇ ਹੋ, ਇੱਥੇ ਕੁਝ ਜਾਨਵਰ ਹਾਲੇ ਵੀ ਦਿਖ ਰਹੇ ਨੇ।
ਵਲੌਗਸ ਪਰ ਪੰਜਾਬੀ ਵਿੱਚ ਦੇ ਰਿਹਾ ਹਾਂ। ਤੁਸੀਂ ਇਸ ਨੂੰ ਆਪਣੇ ਵਲੌਗ ਵਿੱਚ ਆਵਾਜ਼ ਓਵਰ ਵੀਡੀਓ ਕਲਿੱਪਾਂ।
ਅਸੀਂ ਜੰਗਲ ਦੇ ਵਿੱਚ ਤਾਂ ਵੜ ਗਏ, ਪਰ ਜਦੋਂ ਅਸੀਂ ਜੰਗਲ ਦੇ ਵਿੱਚ ਗਏ, ਅੱਗੇ ਜਾ ਕੇ ਰਸਤਾ ਬਰਸਾਤਾਂ ਹੋਣ ਦੇ ਕਾਰਨ ਸੰਘਣੇ ਦਰਖਤਾਂ ਦੇ ਨਾਲ ਬੰਦ ਹੋਇਆ ਮਿਲਦਾ ਸੀ ਤੇ ਫਿਰ ਸਾਨੂੰ ਕੋਈ ਹੋਰ ਰਸਤਾ ਲੱਭਣਾ ਪੈਂਦਾ ਸੀ।
ਯਾਰ ਉਤਰੋ ਮਾੜੇ, ਉਤਰੋ ਯਾਰ, ਉਤਰੋ, ਤਿਲਕ ਜਾਂਗੇ, ਉਤਰੀ।
ਉਤਰਾਂ ਮੈਂ ਉਤਰ ਜਾਂਦਾ।
ਜੰਗਲ ਦੇ ਆਪਣੇ ਕੁਦਰਤੀ ਰਸਤੇ ਬਰਸਾਤਾਂ ਹੋਣ ਦੇ ਕਾਰਨ, ਚਿੱਕੜ ਦੇ ਕਾਰਨ ਬੰਦ ਹੋਏ ਮਿਲਦੇ ਸੀ ਅਤੇ ਫਿਰ ਅਸੀਂ ਜੰਗਲ ਦੇ ਵਿੱਚ ਕੋਈ ਇੱਦਾਂ ਦਾ ਰਸਤਾ ਲੱਭਦੇ ਸੀ ਜਿਹਦੇ ਨਾਲ ਅਸੀਂ ਜੰਗਲ ਤੋਂ ਬਾਹਰ ਜਾ ਸਕੀਏ। ਅਤੇ ਸਾਨੂੰ ਜੰਗਲੀ ਜਾਨਵਰਾਂ ਦਾ ਡਰ ਇੰਨਾ ਜ਼ਿਆਦਾ ਸੀ, ਅਸੀਂ ਸੋਚਿਆ ਕੋਈ ਡੰਡਾ ਵਗੈਰਾ ਆਪਣੇ ਕੋਲ ਰੱਖ ਲਈਏ। ਬਰਸਾਤਾਂ ਦੇ ਮੌਸਮ ਦੇ ਵਿੱਚ, ਮੌਨਸੂਨ ਦੇ ਵਿੱਚ ਜੰਗਲ ਦੀ ਖੂਬਸੂਰਤੀ ਹੋਰ ਵੀ ਵੱਧ ਜਾਂਦੀ ਹੈ, ਕਿਉਂਕਿ ਚਾਰੇ ਪਾਸੇ ਦਰੱਖਤ ਅਤੇ ਹਰਿਆਲੀ ਦੇ ਨਾਲ ਜੰਗਲ ਬਹੁਤ ਹੀ ਸੋਹਣਾ ਲੱਗ ਰਿਹਾ ਸੀ। ਅਤੇ ਜੰਗਲ ਦੇ ਵਿੱਚ ਜ਼ਿਆਦਾਤਰ ਚੀਕਣੀ ਮਿੱਟੀ ਮਿਲਦੀ ਹੈ ਅਤੇ ਇਹ ਮਿੱਟੀ ਜਦੋਂ ਗਿੱਲੀ ਹੁੰਦੀ ਹੈ ਤਾਂ ਇਹਦੇ ਵਿੱਚੋਂ ਡਰਾਈਵਿੰਗ ਕਰਨਾ ਬਹੁਤ ਹੀ ਔਖਾ ਹੋ ਜਾਂਦਾ ਹੈ। ਗੱਡੀਆਂ ਦੇ, ਬਾਈਕਾਂ ਦੇ ਟਾਇਰ ਉਹ ਵਾਰ-ਵਾਰ ਸਲਿੱਪ ਹੁੰਦੇ ਰਹਿੰਦੇ ਹਨ ਅਤੇ ਬਹੁਤ ਹੀ ਔਖਾ ਹੁੰਦਾ ਵਾ ਫਿਰ ਜੰਗਲ ਦੇ ਵਿੱਚੋਂ ਲੰਘਣਾ, ਤਾਂ ਥੋੜ੍ਹੀ ਸਾਵਧਾਨੀ ਵੀ ਜ਼ਰੂਰੀ ਹੈ।